ਅੱਜ ਸਵੇਰ 2:30 ਵਜੇ ਦੇ ਕਰੀਬ ਤੜਕੇ ਧਮੌਲੀ ਰੋਡ ਤੇ ਦੋ ਗਊਆਂ ਨੂੰ ਖੰਭੇ ਦੇ ਕੋਲ ਨੂੰ ਲੰਘ ਰਹੀਆਂ ਸੀ, ਕਰੰਟ ਲੱਗਣ ਨਾਲ ਮੌਤ ਹੋਈ ਹੈ।
ਇਹ ਜੇਈ ਲੱਗਿਆ ਹੋਇਆ ਜੀ ਬਿਜਲੀ ਬੋਰਡ 'ਚ। ਇਹਦੇ ਬਾਰੇ ਜੀ ਬਾਰਿਸ਼ ਬਹੁਤ ਤੇਜ਼ ਪੈ ਰਹੀ ਸੀਗੀ ਤੇ ਬਹੁਤ ਜ਼ਿਆਦਾ ਬਾਰਿਸ਼ ਹੋਣ ਨਾਲ ਤੇ ਅਸਮਾਨੀ ਬਿਜਲੀ ਵੀ ਚਮਕ ਰਹੀ ਸੀਗੀ, ਤਾਂ ਉਰੇ ਕੰਪਲੇਂਟ ਆਈ ਸੀਗੀ। ਮੇਰਾ ਸਟਾਫ ਕੰਪਲੇਂਟ ਕਰਨ ਆਇਆ ਸੀਗਾ ਤਾਂ ਇਹਨਾਂ ਦੀ ਕੋਲ ਆਈ ਮੈਨੂੰ, ਕਹਿੰਦੇ ਵੀ ਉਰੇ ਜੀ ਇੱਕ ਸਾਂਢ ਗਿਰਿਆ ਪਿਆ, ਤੁਸੀਂ ਲਾਈਨ ਬੰਦ।
ਬਾਰਿਸ਼ਾਂ ਤਾਂ ਹੁਣੇ ਸ਼ੁਰੂ ਹੋਈਆਂ, ਜੇ ਪਹਿਲੀ ਬਾਰਿਸ਼ਾਂ 'ਚ ਇਹ ਹਾਲ ਹੈ ਤਾਂ ਅੱਗੇ ਆਉਣ ਵਾਲੇ ਟਾਈਮ ਦੇ ਵਿੱਚ ਕੀ ਪ੍ਰਬੰਧ ਹੈ ਬਿਜਲੀ ਬੋਰਡ ਦੇ ਤਰਫੋਂ?
ਬਿਜਲੀ ਦਾ ਕਰੰਟ ਲੱਗਣ ਨਾਲ ਹੋਈ ਗਊਆਂ ਦੀ ਮੌਤ। ਜਦੋਂ ਬਿਜਲੀ ਮੁਲਾਜ਼ਮਾਂ ਨਾਲ ਗੱਲਬਾਤ ਕੀਤੀ ਗਈ ਤਾਂ ਜੇਈ ਦਾ ਕਹਿਣਾ ਹੈ ਕਿ ਆਸਮਾਨੀ ਬਿਜਲੀ ਕਾਰਨ ਹੋਈ ਹੈ ਗਊਆਂ ਦੀ ਮੌਤ। ਦੱਸਿਆ ਜਾ ਰਿਹਾ ਕਾਰਨ, ਵੇਖੋ ਵੀਡੀਓ।
ਮੇਰਾ ਨਾਮ ਦਵਿੰਦਰ ਕੁਮਾਰ ਸ਼ਰਮਾ, ਇਹ ਜੇਈ ਲੱਗਿਆ ਹੋਇਆ ਜੀ ਬਿਜਲੀ ਬੋਰਡ 'ਚ। ਇਹਦੇ ਬਾਰੇ ਜੀ ਬਾਰਿਸ਼ ਬਹੁਤ ਤੇਜ਼ ਪੈ ਰਹੀ ਸੀਗੀ ਤੇ ਬਹੁਤ ਜ਼ਿਆਦਾ ਬਾਰਿਸ਼ ਹੋਣ ਨਾਲ ਤੇ ਅਸਮਾਨੀ ਬਿਜਲੀ ਵੀ ਚਮਕ ਰਹੀ ਸੀਗੀ, ਤਾਂ ਉਰੇ ਕੰਪਲੇਂਟ ਆਈ ਸੀਗੀ। ਮੇਰਾ ਸਟਾਫ ਕੰਪਲੇਂਟ ਕਰਨ ਆਇਆ ਸੀਗਾ ਤਾਂ ਇਹਨਾਂ ਦੀ ਕੋਲ ਆਈ ਮੈਨੂੰ, ਕਹਿੰਦੇ ਵੀ ਉਰੇ ਜੀ ਇੱਕ ਸਾਂਢ ਗਿਰਿਆ ਪਿਆ, ਤੁਸੀਂ ਲਾਈਨ ਬੰਦ ਕਰਾ ਦਿਓ। ਤਾਂ ਅਸਮਾਨੀ ਬਿਜਲੀ ਦੇ ਜਦੋਂ ਗਿਰਦੀ ਹੈ ਜੀ, ਉਹ ਟਰਾਂਸਫਾਰਮਰ ਤੋਂ ਅਰਥਾਂ 'ਚ ਜਾਂਦੀ ਹੈ ਜੀ। ਅਰਥਾਂ ਨਾਲ ਹੋਣ ਕਰਕੇ ਤਾਂ ਇਹਨੂੰ ਲੱਗਦਾ ਵੀ ਮਾੜਾ ਲੱਗਿਆ ਹੋਣਾ ਝਟਕਾ। ਤਾਂ ਜਿਹੜੇ ਡੰਗਰ ਹੁੰਦੇ ਨੇ, ਇਹਨਾਂ ਨੂੰ ਬਹੁਤ ਛੇਤੀ ਕਰੰਟ ਲੱਗਦਾ ਹੈ। ਹਲਕਾ ਜਿਹਾ ਵੀ ਕਰੰਟ ਜਿਹੜਾ ਹੁੰਦਾ ਜੀ, ਚਾਹੇ 80-90 ਵੋਲਟ ਤੇ ਵੀ ਨਾ, ਇਹਨਾਂ ਨੂੰ ਜ਼ਿਆਦਾ ਲੱਗਦਾ ਹੈ, ਕਿਉਂਕਿ ਇਹਨਾਂ ਦੇ ਖੁਰ ਜਿਹੜੇ ਆ ਬਿਲਕੁਲ ਅਰਥ ਹੋਏ ਹੁੰਦੇ ਨੇ, ਜ਼ਮੀਨ ਨਾਲ ਲੱਗੇ ਹੋਏ। ਤੇ ਹੁਣ ਉਹ ਜਿਹੜਾ ਗਊਆਂ ਵਾਲਾ ਹੈ, ਮੈਨੂੰ ਵੈਸੇ ਹੁਣੇ ਜਸਟ ਪਤਾ ਲੱਗਿਆ ਸੀਗਾ, ਉਹ ਰਾਤ ਦਾ ਸੀਗਾ ਮੇਰੇ ਖਿਆਲ ਨਾਲ ਕੇਸ ਜੀ। ਤੇ ਉਹ ਰਾਤ ਵੀ ਬਹੁਤ ਜ਼ਿਆਦਾ ਬਾਰਿਸ਼ ਪੈ ਰਹੀ ਸੀਗੀ ਤੇ ਅਸਮਾਨੀ ਬਿਜਲੀ ਲਿਸ਼ਕ ਰਹੀ ਸੀਗੀ ਜੀ, ਉਸੀ ਦੌਰਾਨ ਹੋ ਸਕਦਾ ਹੈ ਜੀ।
ਬਾਰਿਸ਼ਾਂ ਤਾਂ ਹੁਣੇ ਸ਼ੁਰੂ ਹੋਈਆਂ, ਜੇ ਪਹਿਲੀ ਬਾਰਿਸ਼ਾਂ 'ਚ ਇਹ ਹਾਲ ਹੈ ਤਾਂ ਅੱਗੇ ਆਉਣ ਵਾਲੇ ਟਾਈਮ ਦੇ ਵਿੱਚ ਕੀ ਪ੍ਰਬੰਧ ਹੈ ਬਿਜਲੀ ਬੋਰਡ ਦੇ ਤਰਫੋਂ?
ਸਰ, ਇਸ 'ਚ ਬਿਜਲੀ ਬੋਰਡ ਆਪਣਾ ਕੀ ਕਰ ਸਕਦਾ ਜੀ? ਅਸਮਾਨੀ ਬਿਜਲੀ ਨੂੰ ਆਪਾਂ ਰੋਕ ਨਹੀਂ ਸਕਦੇ ਜੀ।
ਸਰ,
ਠੀਕ ਹੈ ਜੀ, ਜਦੋਂ ਬਿਜਲੀ ਚਮਕਦੀ ਹੈ ਤਾਂ ਉਹ ਕਿਤੇ ਨਾ ਕਿਤੇ ਉਹ ਕਰਦੀ ਹੈ ਜੀ।
ਇਹ ਆਸਮਾਨੀ ਬਿਜਲੀ ਤੁਸੀਂ ਕਹਿ ਰਹੇ ਹੋ, ਕਿਆ ਆਪਣੀ ਅਰਥਿੰਗ ਇੱਥੇ ਪ੍ਰੋਪਰ ਨਹੀਂ ਹੈਗੀ ਜਿਹਦੇ ਕਰਕੇ ਆਸਮਾਨੀ ਬਿਜਲੀ ਨਹੀਂ ਜਾ ਰਹੀ?
ਅਰਥਿੰਗ ਪ੍ਰੋਪਰ ਹੈ ਸਰ, ਅਰਥਿੰਗ ਪ੍ਰੋਪਰ ਹੈ ਆਪਣੀ, ਠੀਕ ਹੈ ਜੀ।
ਵਿੱਚ ਕਰੰਟ ਆ ਜਾਂਦਾ ਹੁੰਦਾ।
ਅਰਥਾਂ 'ਚ ਜਾਂਦੀ ਹੈ ਜੀ। ਜਦੋਂ ਕੋਈ ਵੀ ਇਹ ਕੋਈ ਕਰੰਟ ਆਏਗਾ ਤਾਂ ਵੀ ਉਹ ਥੱਲੇ ਅਰਥ 'ਚ ਜਾਏਗਾ, ਅਸਮਾਨੀ ਬਿਜਲੀ ਆਉਂਦੀ ਹੈ ਤਾਂ ਵੀ ਉਹ ਅਰਥਾਂ 'ਚ ਜਾਂਦੀ ਹੈ ਜੀ।
ਸਰ, ਇਹ ਗਊਆਂ ਤੇ ਚਲੋ ਬੈਲ ਦੀ ਗੱਲ ਹੈ, ਇਹਨਾਂ ਦੀ ਮ੍ਰਿਤੂ ਹੋਈ ਹੈ, ਕੱਲ ਨੂੰ ਹੋਰ ਵੀ ਕੋਈ ਵਾਪਰੀ, ਕੋਈ ਬੰਦਾ ਦੀ ਵੀ ਡੈਥ ਹੋ ਸਕਦੀ, ਕੋਈ ਬੱਚੇ ਕੋਈ ਮਰੇ ਹੁੰਦੇ ਨੇ, ਹੋਰ ਵੀ ਕੋਈ ਘਟਨਾ ਵਾਪਰ ਸਕਦੀ ਸੀ।
ਨਹੀਂ, ਨਹੀਂ ਸਰ, ਸਾਨੂੰ ਖੁਦ ਨੂੰ ਬਹੁਤ ਦੁੱਖ ਹੈ ਜੀ, ਇਹ ਜਿਹੜੀ ਘਟਨਾ ਵਾਪਰੀ ਹੈ, ਠੀਕ ਹੈ ਨਾ ਜੀ। ਤੇ ਆਪਾਂ ਨਾਲੇ ਸਾਡਾ ਵੀ ਕੋਈ ਵੀ ਸਟਾਫ ਮੈਂਬਰ ਵੀ ਕੁਝ ਵੀ, ਬਾਕੀ ਉਰੇ ਲੀਕੇਜ ਕੋਈ ਨਹੀਂ ਸੀ, ਕੋਈ ਤਾਰ ਨਹੀਂ ਟੁੱਟੀ ਵੀ ਸੀ, ਕੁਝ ਨਹੀਂ ਹੈ ਜੀ। ਵੀ ਜਿਹੜਾ ਵੀ ਅਸੀਂ ਇਹ ਦੇਖੀਏ ਵੀ ਕੋਈ ਤਾਰ ਟੁੱਟੀ ਵੀ ਹੈ, ਨਾਲ ਟੱਚ ਹੋ ਰਹੀ ਹੈ ਵੀ ਤਾਂ ਕਰੰਟ ਆ ਰਿਹਾ। ਇਹ ਸਿਰਫ ਇੱਕ ਅਸਮਾਨੀ ਬਿਜਲੀ ਦਾ ਜਦੋਂ ਝਟਕਾ ਪਿਆ ਹੈ, ਤਾਂ ਉਹ ਅਰਥ 'ਚ ਜਾਣ ਕਰਕੇ ਇਹ ਅਰਥ ਹੋ ਗਏ, ਇਹਨਾਂ ਦੇ ਪੈਰ ਵੀ ਅਰਥ ਹੋਏ ਹੁੰਦੇ ਨੇ ਨਾਲ, ਕਿਉਂਕਿ ਜ਼ਮੀਨ ਦੇ, ਤਾਂ ਕਰਕੇ ਇਹਨੂੰ ਝਟਕਾ ਲੱਗਿਆ ਹੋਣਾ ਜੀ। ਬਾਕੀ ਹੋਰ ਕੁਝ ਨਹੀਂ ਹੈ। ਬਾਕੀ ਇੰਨਾ ਚਿਰ ਹੋ ਗਿਆ, ਕੋਈ ਇਧਰ ਦਿੱਕਤ ਨਹੀਂ ਆਈ।
ਸਰ, ਆਪਣਾ ਨਾਮ ਦੱਸੋ।
ਮੈਂ ਸਤੀਸ਼ ਕੁਮਾਰ, ਰਾਸ਼ਟਰੀ ਅਧਿਅਕਸ਼ ਗਊ ਰਕਸ਼ਾ ਦਲ। ਅੱਜ ਸਵੇਰ 2:30 ਵਜੇ ਦੇ ਕਰੀਬ ਤੜਕੇ ਧਮੌਲੀ ਰੋਡ ਤੇ ਦੋ ਗਊਆਂ ਨੂੰ ਖੰਭੇ ਦੇ ਕੋਲ ਨੂੰ ਲੰਘ ਰਹੀਆਂ ਸੀ, ਕਰੰਟ ਲੱਗਣ ਨਾਲ ਮੌਤ ਹੋਈ ਹੈ। ਉਹਦੀ ਕੰਪਲੇਂਟ ਅਸੀਂ ਥਾਣੇ 'ਚ ਕਰਕੇ ਹੀ ਆ ਰਹੇ ਸੀ ਵਾਪਸ, ਜਦੋਂ ਆ ਕੇ ਦੇਖਿਆ ਇੱਥੇ ਜੀ ਇੱਕ ਮੰਦਭਾਗਾ ਜਿਹੜਾ ਇਹ ਵਾਕਾ ਹੋਇਆ ਹੈ। ਬੈਲ ਤੁਹਾਡੇ ਸਾਹਮਣੇ, ਇਹ ਬੱਚਾ ਕਰੰਟ ਨਾਲ ਮਰਿਆ। ਮੈਂ ਇਹ ਕਹਿਣਾ ਚਾਹਾਂਗਾ, ਬਿਜਲੀ ਬੋਰਡ ਦੀ ਬਹੁਤ ਵੱਡੀ ਅਣਗਹਿਲੀ ਹੈ। ਇਹਦੇ ਨਾਲ ਕੋਈ ਵੱਡਾ ਹਾਦਸਾ ਵੀ ਹੋ ਸਕਦਾ, ਕਿਸੇ ਦਾ ਬੱਚਾ ਮਰ ਸਕਦਾ। ਬੱਚੇ ਖੇਡਦੇ ਆ ਸੜਕਾਂ ਤੇ, ਮੁਹੱਲਿਆਂ 'ਚ, ਉਹ ਬਿਲਕੁਲ ਮੁਹੱਲੇ ਦੇ ਅੰਦਰ ਹੈ ਜਿੱਥੇ ਦੋ ਗਊਆਂ ਦੀ ਮੌਤ ਹੋਈ ਹੈ। ਪ੍ਰਸ਼ਾਸਨ ਨੂੰ ਚਾਹੀਦਾ FIR ਦਰਜ ਕਰਕੇ ਜਿਹੜੇ ਜ਼ਿੰਮੇਵਾਰ ਲੋਕ ਆ, ਉਹਨਾਂ ਦੇ ਖਿਲਾਫ ਸਖਤ ਕਾਰਵਾਈ ਹੋਣੀ ਚਾਹੀਦੀ ਹੈ, ਤਾਂ ਕਿ ਅੱਗੇ ਤੋਂ ਇਹੋ ਜਿਹੀ ਜਿਹੜੀ ਮੰਦਭਾਗੀ ਘਟਨਾ ਹੈ, ਨਾ ਘਟ ਸਕੇ। ਕਿਉਂਕਿ ਬਿਜਲੀ ਬੋਰਡ ਵਾਲਿਆਂ ਦਾ ਕਹਿਣਾ ਬਰਸਾਤ ਹੋ ਰਹੀ ਸੀ। ਬਰਸਾਤ ਤਾਂ ਹਾਲੇ ਸ਼ੁਰੂ ਹੋਈ ਆ, ਪਤਾ ਨਹੀਂ 15 ਦਿਨ ਹੋਣੀ ਆ, ਪਤਾ ਨਹੀਂ 30 ਦਿਨ, ਫਿਰ ਤਾਂ ਸਾਰਾ ਸ਼ਹਿਰ ਹੀ ਮਰ ਜਾਊਗਾ ਕਰੰਟ ਨਾਲ। ਤੇ ਇਸ ਕਰਕੇ ਇਸ ਵੱਲ ਧਿਆਨ ਦੇਣਾ ਚਾਹੀਦਾ। ਸਖਤ ਕਾਰਵਾਈ ਬਗੈਰ ਜੇ ਨਹੀਂ ਕਰਦੀ ਪੁਲਿਸ, ਤਾਂ ਸਾਨੂੰ ਮਜਬੂਰਨ ਕੋਈ ਐਜੀਟੇਸ਼ਨ ਵੀ ਕਰਨਾ ਪੈ ਸਕਦਾ। ਜੈ ਸ਼੍ਰੀ ਰਾਮ, ਜੈ।